ਸਤਿ ਸ੍ਰੀ ਅਕਾਲ। ਅੱਜ ਦਿਨ ਬੁੱਧਵਾਰ, ਵੀਹ ਤਰੀਕ, ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ। ਆਪਾਂ ਕਣਕ ਬੀਜਣ ਲੱਗੇ ਹਾਂ ਤੇ ਇਹ ਆਪਣਾ ਕਣਕ ਦਾ ਬੀਜ ਹੈ, ਜਿਹਨੂੰ ਆਪਾਂ ਕੱਲ੍ਹ ਦਵਾਈ ਲਾਈ ਸੀ। ਬੀਜ ਤੁਸੀਂ ਦੇਖ ਰਹੇ ਹੋ, ਬਿਲਕੁਲ ਕਣਕ ਕਾਲੀ ਹੋ ਚੁੱਕੀ ਹੈ। ਤਾਂ ਇਹਦੇ ਵਿੱਚ ਹੁਣ ਆਪਾਂ ਡੀਏਪੀ ਖਾਦ ਮਿਕਸ ਕਰਨ ਲੱਗੇ ਹਾਂ, ਜੋ ਕਿ ਆਪਾਂ ਖਾਦ ਤੋਲ ਕੇ ਲੈ ਕੇ ਆਏ ਹਾਂ। ਪੈਂਤੀ ਕਿਲੋ ਵਿੱਚ ਆਪਾਂ ਡੀਏਪੀ ਪਾਉਣ ਲੱਗੇ ਹਾਂ ਤੇ ਜ਼ਮੀਨ ਆਪਣੀ ਹੈਗੀ ਆ ਸਵਾ ਕਿੱਲਾ, ਜਿਹਦੇ ਵਿੱਚ ਇਹ ਆਪਾਂ ਕਣਕ ਬੀਜਾਂਗੇ। ਤਾਂ ਇਹ ਤੁਸੀਂ ਡੀਏਪੀ ਦੇਖ ਸਕਦੇ ਹੋ। ਜਿਸ ਤਰ੍ਹਾਂ ਆਪਾਂ ਡੀਏਪੀ ਦੀ ਇਸ ਵਾਰ ਇਹਦੇ ਵਿੱਚ ਮਾਤਰਾ ਘੱਟ ਕਰਾਂਗੇ। ਜਿੱਦਾਂ ਆਪਾਂ ਪਹਿਲਾਂ ਕਿੱਲੇ ਵਿੱਚ ਡੀਏਪੀ ਪੂਰਾ ਗੱਟਾ ਪਾਉਂਦੇ ਸੀ, ਤਾਂ ਇਸ ਵਾਰ ਆਪਾਂ ਸਵਾ ਕਿੱਲਾ ਕਣਕ ਦੇ ਵਿੱਚ ਪੈਂਤੀ ਕਿਲੋ ਡੀਏਪੀ ਪਾਵਾਂਗੇ। ਤਾਂ ਬਾਕੀ ਆਪਾਂ ਔਰਗੈਨਿਕ ਦਵਾਈ ਲਾਈ ਸੀ ਕਣਕ ਨੂੰ, ਉਹ ਤੁਸੀਂ ਦੇਖ ਸਕਦੇ ਹੋ। ਤਾਂ ਇਹ ਆਪਾਂ ਦਵਾਈ ਲਾਈ ਸੀ, ਤੁਸੀਂ ਦੇਖ ਸਕਦੇ ਹੋ, ਸੋਈ ਲਾਈਫ ਗੋਲਡ, ਜੋ ਕਿ ਡੀਏਪੀ ਦਾ ਕੰਮ ਕਰਦੀ ਹੈ, ਬਿਲਕੁਲ ਔਰਗੈਨਿਕ ਦਵਾਈ ਹੈ। ਸੋਈ ਲਾਈਫ ਗੋਲਡ ਆਪਾਂ ਨੇ ਸਵਾ ਲੀਟਰ ਦਵਾਈ ਬੀਜ ਨੂੰ ਲਾਈ ਹੈ। ਤਾਂ ਇਸ ਦੇ ਨਾਲ ਇਹ ਆਪਣੀ ਦਵਾਈ ਕਰੋਪੈਨ, ਇਹ ਦਵਾਈ ਵੀ ਬਿਲਕੁਲ ਔਰਗੈਨਿਕ ਦਵਾਈ ਹੈ। ਇਹ ਆਪਾਂ ਨੇ ਤਿੰਨ ਸੌ ਪੰਦਰਾਂ ਐਮ ਐਲ ਲਾਈ ਹੈ। ਵੀ ਆਪਣਾ ਸਵੇ ਕਿੱਲੇ ਕਣਕ ਦਾ ਆ। ਤਾਂ ਤੁਸੀਂ ਦੇਖ ਰਹੇ ਹੋ, ਮੇਰੇ ਫਾਦਰ ਸਾਹਿਬ ਵਿੱਚ ਕਣਕ ਦੇ ਡੀਏਪੀ ਖਾਦ ਰਲਾ ਰਹੇ ਹੈ। ਤਾਂ ਉਸ ਤੋਂ ਪਹਿਲਾਂ ਆਪਾਂ ਨੇ ਔਰਗੈਨਿਕ ਦਵਾਈ ਲਾਈ ਹੈ। ਕਣਕ ਤੁਸੀਂ ਦੇਖ ਹੀ ਸਕਦੇ ਹੋ। ਤਾਂ ਇਹ ਆਪਣੀ ਜ਼ਮੀਨ ਹੈ, ਨੇੜੇ ਕਰਕੇ ਦਿਖਾ ਦਿੰਦਾ ਤੁਹਾਨੂੰ। ਉਹ ਜਿੱਥੋਂ ਤੁਹਾਨੂੰ ਬੰਨਾ ਦਿਖਦਾ ਹੋਵੇਗਾ, ਉੱਥੋਂ ਤੱਕ ਆਪਣੀ ਜ਼ਮੀਨ ਹੈ। ਤਾਂ ਇੱਧਰ ਦਿਖਾ ਦਿੰਦੇ ਹਾਂ, ਇੱਧਰ ਵੀ ਉਹ ਜਿੱਥੇ ਤੁਹਾਨੂੰ ਬੁੱਚੜ ਨਜ਼ਰ ਆਉਂਦੇ ਹੋਣਗੇ, ਉੱਥੋਂ ਤੱਕ ਇਹ ਆਪਣੀ ਜ਼ਮੀਨ ਹੈ, ਜੋ ਕਿ ਸਵਾ ਕਿੱਲਾ ਜ਼ਮੀਨ। ਤਾਂ ਇੱਧਰ ਤੁਹਾਨੂੰ ਦਿਖਾ ਦਿੰਦੇ ਹਾਂ, ਜੋ ਕਿ ਉਹ ਦਰਖਤ ਲੱਗਿਆ, ਉੱਥੋਂ ਤੱਕ ਆਪਣੀ ਜ਼ਮੀਨ। ਇਹ ਸਾਰੀ ਜ਼ਮੀਨ ਸਵਾ ਕਿੱਲਾ ਹੈ। ਤਾਂ ਇਹਦੇ ਵਿੱਚ ਆਪਾਂ ਔਰਗੈਨਿਕ ਦਵਾਈ ਸੋਈ ਲਾਈਫ ਗੋਲਡ ਸਵਾ ਲੀਟਰ ਅਤੇ ਨਾਲ ਉਹਦੇ ਕਰੋਪੈਨ, ਜੋ ਕਿ ਉਹ ਵੀ ਔਰਗੈਨਿਕ ਦਵਾਈ ਹੈ, ਉਹ ਆਪਾਂ ਤਿੰਨ ਸੌ ਪੰਦਰਾਂ ਐਮ ਐਲ ਯੂਜ਼ ਕੀਤੀ ਹੈ। ਤਾਂ ਨਾਲ ਹੀ ਆਪਾਂ ਡੀ ਏ ਪੀ ਯੂਜ਼ ਕੀਤੀ ਹੈ, ਜੋ ਕਿ ਸਵੇ ਕਿੱਲੇ ਵਿੱਚ ਪੈਂਤੀ ਕਿੱਲੇ ਡੀ ਏ ਪੀ ਯੂਜ਼ ਕੀਤੀ ਹੈ। ਤਾਂ ਮੈਂ ਚਾਹੁੰਦਾ ਕਿ ਜੋ ਵੀ ਕਿਸਾਨ ਭਰਾ ਆਪਣੀ ਖੇਤੀ ਨੂੰ ਔਰਗੈਨਿਕ ਕਰਨਾ ਚਾਹੁੰਦੇ ਹੈ, ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਨੇ, ਆਪਣੇ ਤੋਂ ਦਵਾਈ ਲੈ ਸਕਦੇ ਨੇ, ਕਿਉਂਕਿ ਜਦੋਂ ਆਪਾਂ ਔਰਗੈਨਿਕ ਦਵਾਈ ਯੂਜ਼ ਕਰਦੇ ਹਾਂ ਤਾਂ ਜ਼ਮੀਨ ਆਪਣੀ ਚੰਗੀ ਹੁੰਦੀ ਹੈ। ਜੋ ਜ਼ਮੀਨ ਨੂੰ ਆਪਣੇ ਪੋਸ਼ਕ ਤੱਤ ਚਾਹੀਦੇ ਹੈ, ਉਹ ਆਪਣੀ ਇਹ ਦਵਾਈ ਜ਼ਮੀਨ ਨੂੰ ਪੋਲਾ ਕਰ ਦਿੰਦੀ ਹੈ। ਤਾਂ ਧਰਤੀ ਵਿੱਚ ਮੌਜੂਦ ਜੋ ਪੋਸ਼ਕ ਤੱਤ ਪਏ ਹੈ, ਉਹ ਆਪਣੀ ਫਸਲ ਨੂੰ ਮਿਲਣ ਲੱਗ ਜਾਂਦੇ ਹੈ, ਜਿਹਦੇ ਕਰਕੇ ਫਸਲ ਦੀ ਪੈਦਾਵਾਰ ਵੀ ਬਹੁਤ ਹੀ ਵਧੀਆ ਹੋਣ ਲੱਗ ਜਾਂਦੀ ਹੈ ਅਤੇ ਫਸਲ ਆਪਣੀ ਖਾਣ ਨੂੰ ਵੀ ਬਹੁਤ ਹੀ ਵਧੀਆ ਹੁੰਦੀ ਹੈ। ਜਿੱਦਾਂ ਆਪਾਂ ਨੇ ਦੋ ਹਜ਼ਾਰ ਤੇਈ ਵਿੱਚ ਵੀ ਔਰਗੈਨਿਕ ਖੇਤੀ ਕੀਤੀ ਸੀ, ਜਿਹਦੇ ਵਿੱਚ ਆਪਾਂ ਸੱਤ ਕਨਾਲ ਉਦੋਂ ਕਣਕ ਬੀਜੀ ਸੀ, ਤਾਂ ਉਹਦੇ ਵਿੱਚ ਵੀ ਪਹਿਲੀ ਵਾਰ ਆਪਾਂ ਨੇ ਡੀ ਏ ਪੀ ਯੂਰੀਆ ਘੱਟ ਕੀਤੀ ਸੀ। ਤਾਂ ਇਸ ਵਾਰ ਆਪਾਂ ਉਸ ਜ਼ਮੀਨ ਦੇ ਵਿੱਚ ਬਿਲਕੁਲ ਵੀ ਡੀ ਏ ਪੀ ਜਾਂ ਯੂਰੀਆ ਨਹੀਂ ਪਾਵਾਂਗੇ, ਓਨਲੀ ਔਰਗੈਨਿਕ ਦਵਾਈ, ਜੋ ਕਿ ਸੋਈ ਲਾਈਫ ਗੋਲਡ ਔਰ ਕਰੋਪੈਨ ਆਪਾਂ ਨੇ ਬੀਜ ਨੂੰ ਕੱਲ੍ਹ ਹੀ ਲਾ ਦਿੱਤੀ ਸੀ ਅਤੇ ਅੱਜ ਆਪਾਂ ਉਹ ਕਣਕ ਬੀਜਾਂਗੇ। ਤਾਂ ਜਦੋਂ ਵੀ ਆਪਾਂ ਉਹਨੂੰ ਕੋਈ ਦਵਾਈ ਲਾਉਣੀ ਹੈ ਜਾਂ ਦਵਾਈ ਪਾਉਣੀ ਹੈ, ਤਾਂ ਆਪਾਂ ਉਹਦੇ ਵਿੱਚ ਔਰਗੈਨਿਕ ਦਵਾਈ ਹੀ ਪਾਵਾਂਗੇ, ਤਾਂ ਉਹ ਵੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਾਂ ਦੇਖ ਸਕਦੇ ਹੋ, ਆਪਣੀ ਕਣਕ ਦੇ ਬੀਜ ਵਿੱਚ ਡੀ ਏ ਪੀ ਖਾਦ ਮਿਕਸ ਹੋ ਚੁੱਕੀ ਹੈ, ਤਾਂ ਆਪਣੀ ਕਣਕ ਬੀਜਣ ਲਈ ਹੁਣ ਬਿਲਕੁਲ ਤਿਆਰ ਹੋ ਗਈ ਹੈ। ਤਾਂ ਦੋਸਤੋ, ਦੇਖ ਸਕਦੇ ਹੋ, ਆਪਣੀ ਕਣਕ ਬੀਜਣ ਵਾਲੀ ਡਰਿਲ ਮਸ਼ੀਨ ਆ ਗਈ ਹੈ, ਜਿਹਦਾ ਕਿ ਆਪਾਂ ਬਹੁਤ ਟਾਈਮ ਪਹਿਲਾਂ ਇੰਤਜ਼ਾਰ ਕਰਦੇ ਪਏ ਸੀ। ਤਾਂ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਜੋ ਆਪਾਂ ਬੀਜ ਦੇ ਵਿੱਚ ਦਵਾਈ ਮਿਕਸ ਕੀਤੀ ਸੀ ਤੇ ਡਰਿਲ ਮਸ਼ੀਨ ਦੇ ਵਿੱਚ ਪਾ ਕੇ ਆਪਾਂ ਕਣਕ ਦੀ ਬਿਜਾਈ ਕਰਾਂਗੇ।
ਤਾਂ ਦੇਖ ਸਕਦੇ ਹੋ ਵੀ ਆਪਾਂ ਡਰਿਲ ਮਸ਼ੀਨ 'ਚ ਪਾ ਰਹੇ ਹਾਂ, ਜਿਹਦੇ ਵਿੱਚ ਆਪਾਂ ਨੇ ਸੋਈ ਲਾਈਫ ਗੋਲਡ ਤੇ ਕਰੋਪ ਐਂਡ ਦਵਾਈ, ਜੋ ਕਿ ਔਰਗੈਨਿਕ ਦਵਾਈ, ਉਹ ਆਪਾਂ ਪਾਈ ਸੀ। ਆ ਤੁਸੀਂ ਬੀਜ ਦੇਖ ਰਹੇ ਹੋ, ਇਹਦੇ ਵਿੱਚ ਆਪਾਂ ਡੀਏਪੀ ਬਹੁਤ ਹੀ ਇਸ ਵਾਰ ਘੱਟ ਪਾ ਰਹੇ ਹਾਂ, ਜੋ ਕਿ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਕਿ ਸਵੇ ਕਿੱਲੇ ਵਿੱਚ ਪੈਂਤੀ ਕਿਲੋ ਆਪਾਂ ਨੇ ਡੀਏਪੀ ਪਾਈ ਹੈ। ਤਾਂ ਇਹ ਆਪਣਾ ਬੀਜ ਹੈ। ਤਾਂ ਦੋਸਤੋ, ਦੇਖ ਸਕਦੇ ਹੋ ਕਣਕ ਆਪਾਂ ਲੱਗੇ ਹਾਂ ਬੀਜਣ, ਜੋ ਕਿ ਵਿੱਚ ਆਪਾਂ ਔਰਗੈਨਿਕ ਦਵਾਈ ਮਿਕਸ ਕੀਤੀ ਹੈ ਤੇ ਨਾਲ ਆਪਾਂ ਤੁਹਾਨੂੰ ਦੱਸਿਆ ਜੋ ਕਿ ਡੀਏਪੀ ਯੂਰੀਆ ਇਸ ਵਾਰ ਆਪਾਂ ਘੱਟ ਕਰਾਂਗੇ। ਤਾਂ ਮਸ਼ੀਨ ਹੋ ਗਈ ਆਪਣੀ ਸਟਾਰਟ। ਤਾਂ ਜਿਨ੍ਹਾਂ ਵੀ ਵੀਰਾਂ ਨੇ ਔਰਗੈਨਿਕ ਖੇਤੀ ਕਰਨੀ ਹੈ ਤਾਂ ਉਹ ਆਪਾਂ ਨੂੰ ਮੈਸੇਜ ਕਰਕੇ ਜ਼ਰੂਰ ਦੱਸ ਸਕਦਾ ਹੈ, ਤਾਂ ਆਪਣੇ ਕੋਲ ਦਵਾਈ ਲੈ ਸਕਦੇ ਨੇ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਕਣਕ ਆਪਾਂ ਬੀਜ ਰਹੇ ਹਾਂ। ਤਾਂ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਜ਼ਮੀਨ ਆਪਾਂ ਨੇ ਵਾਹੀ ਨਹੀਂ, ਬਸ ਇੱਦਾਂ ਹੀ ਜ਼ੀਰੋ ਡਰਿਲ ਨਾਲ ਕਣਕ ਬੀਜ ਰਹੇ ਹਾਂ। ਤਾਂ ਦੋਸਤੋ, ਦੇਖ ਸਕਦੇ ਹੋ ਕਣਕ ਆਪਣੀ ਲਗਭਗ ਬੀਜੀ ਜਾ ਚੁੱਕੀ ਹੈ, ਬਸ ਦੋ ਤਿੰਨ ਗੇੜੇ ਹੀ ਰਹਿ ਗਏ ਆਪਣੀ ਇੱਧਰ। ਤਾਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਜ਼ਿਆਦਾ ਨਹੀਂ ਤਾਂ ਆਪਦੇ ਘਰੇ ਖਾਣ ਲਈ ਕਣਕ ਔਰਗੈਨਿਕ ਜ਼ਰੂਰ ਬੀਜੋ, ਤਾਂ ਜੋ ਕੈਂਸਰ ਵਰਗੀਆਂ ਭਿਆਨਕ ਤੋਂ ਭਿਆਨਕ ਬਿਮਾਰੀਆਂ ਤੋਂ ਬਚਿਆ ਜਾ ਸਕੇ ਅਤੇ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਵੀ ਬਚਾਇਆ ਜਾ ਸਕੇ।
ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤੇ ਆਪਾਂ ਜੋ ਔਰਗੈਨਿਕ ਖੇਤੀ ਕਰਨੀ ਸਟਾਰਟ ਕੀਤੀ ਹੈ, ਇਹ ਵੀ ਚੰਗੀ ਲੱਗੇ, ਤਾਂ ਇੱਕ ਵਾਰ ਲਾਈਕ ਤੇ ਆਪਣਾ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ, ਤਾਂ ਜੋ ਆਪਾਂ ਇੱਦਾਂ ਦੀਆਂ ਹੋਰ ਵੀ ਚੰਗੀਆਂ ਤੋਂ ਚੰਗੀਆਂ ਵੀਡੀਓ ਤੁਹਾਡੇ ਲਈ ਬਣਾ ਸਕੀਏ। ਤਾਂ ਇਹਨੇ ਨਾਲ ਲਾਸਟ ਵਿੱਚ ਮੈਂ ਤੁਹਾਨੂੰ ਇਹ ਕਹਾਂਗਾ ਕਿ ਸਾਰਿਆਂ ਦਾ ਦਿਲੋਂ ਧੰਨਵਾਦ। ਸਤਿ ਸ਼੍ਰੀ ਅਕਾਲ।